ਤਾਂ ਫਲ ਜ਼ਰੂਰ ਦਿੰਦਾ।
ਬਿਲਕੁਲ ਜੀ।
ਸੋ ਮੈਨੂੰ ਬਹੁਤ ਵੱਡੇ ਵੱਡੇ, ਮੈਂ ਕਹਿੰਦੀ ਬੜੇ ਬੜੇ ਇਹਨਾਂ ਨੇ ਸੁਪਨੇ ਸੀਗੇ ਜਿਹੜੇ ਪਹਿਲਾਂ ਇਹਨਾਂ ਨੇ ਆਪਣੇ ਸੁਪਨੇ ਸਾਕਾਰ ਕੀਤੇ ਔਰ ਫਿਰ ਹੁਣ ਮੇਰੇ ਵੀ।
ਠੀਕ ਆ।
ਮੈਨੂੰ ਕਦੀ ਵੀ ਕੋਈ ਵੀ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਿਆ, ਹਰ ਪੱਖੋਂ, ਕਿਸੇ ਪੱਖੋਂ ਵੀ।
ਹੂੰ।
ਹੁਣ ਸਾਡੇ ਪਿੰਡ ਵਿੱਚ ਵੀ, ਘਰ ਵਿੱਚ ਵੀ, ਆਸ-ਪਾਸ ਵਾਲੇ ਵੀ ਸਭ ਕਹਿੰਦੇ ਔਲਾਦ ਹੋਣੀ ਚਾਹੀਦੀ ਤਾਂ ਇਸ ਤਰ੍ਹਾਂ ਦੀ ਹੋਣੀ ਚਾਹੀਦੀ।
ਹੂੰ। ਹੂੰ। ਅਤੇ ਹੁਣ ਤੁਸੀਂ ਕੈਨੇਡਾ ਦੇ ਵਿੱਚ ਰਹਿੰਦੇ ਹੈ ਨਾ?
ਹਾਂਜੀ, ਮੈਂ ਕੈਨੇਡਾ 'ਚ।
ਅਤੇ ਕਿੰਨੇ ਟਾਈਮ ਵਾਸਤੇ ਇੱਥੇ ਆਏ ਆ ਹੁਣ?
ਮੇਰੇ ਬੇਟੇ ਦੀ ਰਿੰਗ ਸੈਰਾਮਨੀ ਸੀਗੀ, ਇਸ ਕਰਕੇ ਮੈਂ ਟੂ ਮੰਥਸ ਲਈ ਇੱਥੇ ਆਈ ਸੀ।
ਹੂੰ। ਠੀਕ ਆ ਜੀ, ਠੀਕ।
ਅਤੇ ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਇਸ ਤਰ੍ਹਾਂ ਕਰੋ, ਤੁਸੀਂ ਜਾਣ, ਤੁਸੀਂ ਜਾਓ, ਤੁਸੀਂ ਦੇਖਣੀ ਹੈ ਨਾ ਆਪਣੇ ਲਾਈਫ ਪਾਰਟਨਰ ਤੁਸੀਂ ਦੇਖਣਾ ਵੀ ਤੁਸੀਂ ਜਾਓ ਦੇਖਿਓ।
ਹੂੰ।
ਕਹਿੰਦੇ ਨਾ ਮੰਮਾ, ਮੈਂ ਤੁਹਾਡੇ ਬਿਨਾਂ ਨਹੀਂ ਜਾ ਸਕਦਾ।
ਹੂੰ। ਠੀਕ ਆ।
ਅਤੇ ਪਹਿਲਾਂ ਅਸੀਂ ਆ ਗਏ ਫਿਰ ਦੋਨੇ, ਮੈਂ ਅਤੇ ਉਹ, ਅਤੇ ਛੋਟਾ ਮੇਰਾ ਉੱਥੇ ਹੀ ਸੀਗਾ।
ਹੂੰ।
ਉਹ ਉਹਦਾ ਥੋੜ੍ਹਾ ਪ੍ਰੋਬਲਮ ਜਿਹੀ ਸੀਗੀ ਉਹਦੀ ਕੋਈ।